ਤਸਵੀਰਾਂ ਤੁਹਾਨੂੰ ਗੁਰੂ ਨਾਨਕ ਨੈਸ਼ਨਲ ਪਬਲਿਕ ਸਕੂਲ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਬੱਚਿਆਂ ਨੇ ਬਾਜੀ ਮਾਰੀ ਆ। ਫਸਟ ਆਏ ਨੇ, ਸੈਕੰਡ ਆਏ ਨੇ, ਥਰਡ ਆਏ ਨੇ। ਬੜੀ ਖੁਸ਼ੀ ਦੀ ਗੱਲ ਆ ਜਦੋਂ ਬੱਚੇ ਬਾਜੀਆਂ ਮਾਰਦੇ ਨੇ, ਨੰਬਰ ਬਹੁਤ ਜ਼ਿਆਦਾ ਲੈ ਕੇ ਆ ਜਾਂਦੇ ਨੇ ਤੇ ਮਾਪੇ ਉਹਨਾਂ ਦੇ ਬਹੁਤ ਖੁਸ਼ ਹੁੰਦੇ ਨੇ। ਕੁਝ ਮਾਪੇ ਸਾਡੇ ਨਾਲ ਮੌਜੂਦ ਨੇ, ਬੱਚੇ ਸਾਡੇ ਨਾਲ ਮੌਜੂਦ ਨੇ। ਇੱਕ ਪੱਤਰਕਾਰ ਸਾਹਿਬਾਨ ਜਸਵਿੰਦਰ ਚੁੰਬਰ ਜੀ, ਜਿਹੜੇ ਸਾਡੇ ਏਕਤਾ ਲਹਿਰ ਦੇ ਪੱਤਰਕਾਰ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਉਹਨਾਂ ਦੀ ਬੇਟੀ ਵੀ ਫਸਟ ਆਈ ਆ। ਥੋੜ੍ਹੀ ਥੋੜ੍ਹੀ ਮੈਂ ਗੱਲਬਾਤ ਕਰ ਲਵਾਂਗਾ ਸਭ ਤੋਂ ਪਹਿਲੇ ਮੈਮ ਦੇ ਨਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। आज गुरु नानक नेशनल पब्लिक हाई स्कूल का एक हिस्टोरिक डे है, क्योंकि आज हमारे जो बच्चे हैं उन्होंने बहुत अच्छे मार्क्स के साथ पोजीशन हासिल की है और ये बच्चे हमारे स्कूल का गौरव है, प्राइड है और हम लोग चाहते हैं कि ये 10th class में भी इससे भी और ज़्यादा अच्छे मार्क्स लें, ताकि हमारे स्कूल का और अपने पेरेंट्स का नाम रोशन करें। इसी के साथ साथ सारे टीचर्स को और इनके पेरेंट्स को बधाई देती हूँ मैं पूरे स्कूल की तरफ से, स्टाफ की तरफ से और मैनेजमेंट की तरफ से। Thank you. और हाँ जी, ये है हमारे पास जो हमारी टॉपर स्टूडेंट रही है विनस, जिसने कि 600 में से 586, 98% मार्क्स लिए हैं और सिर्फ 2 नंबर से ये बच्चा मेरिट में नहीं आ पाया।
बच्चे कौन कौन से हैं?
तो लेकिन उससे भी बड़ी बात ये है कि इसने स्कूल का नाम रोशन किया है।
स्कूल का नाम रोशन किया, क्लैपिंग हो जाए जी इस बात पे, जरूर क्लैपिंग होनी चाहिए। इस बच्चे ने, 2 नंबर कुछ भी नहीं होते जी, 2 नंबर तो क्या, बेटियां हौसला बढ़ाती हैं, स्कूलों का नाम बढ़ाती हैं, बच्चों का, अपने माँ बाप का नाम बचाती हैं, टीचरों का भी ये नाम बढ़ाती है जी, स्कूल का नाम तो रोशन करती है।
जी, हमारा जो सेकंड पोजीशन पे रहा बच्चा है, उसके 576 है, वो मैच फुटबॉल खेलने गया है, तो वो यहाँ पे आज नहीं आ पाया है।
उसके नाम पे भी क्लैपिंग जरूर होनी चाहिए जी।
दिलशान सिंह है उसका नाम। और तीसरे नंबर पे ये इमैनुअल, जिसने कि 553 मार्क्स हासिल करे हैं और 76% मार्क्स है, ये भी बहुत बधाई का पात्र है।
क्लैपिंग इसके नाम के भी होनी चाहिए जी। वाह जी।
और सभी पेरेंट्स को मैं यही रिक्वेस्ट करूंगी कि जितना बच्चा मतलब कि पढ़ाई के साथ साथ उसकी अदर एक्टिविटीज़ में भी पूरी शिरकत हो तो बच्चे ये हैं स्कूल जो देश का भविष्य है।
आपका नाम रोशन करेंगे, तभी देश का नाम रोशन करेंगे। Thank you.
ਬਿਲਕੁਲ ਜੀ, ਬੱਚੇ ਜਿਹੜੇ ਆ ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ, ਨਕੋਦਰ ਦਾ ਨਾਮ ਵੀ ਰੋਸ਼ਨ ਕਰਦੇ ਨੇ। ਨਕੋਦਰ ਦੀਆਂ ਕਈ ਲੜਕੀਆਂ ਪੜ੍ਹ ਲਿਖ ਕੇ, ਗੌਰਮੈਂਟ ਸਕੂਲਾਂ 'ਚੋਂ ਪੜ੍ਹ ਲਿਖ ਕੇ ਜੱਜ ਬਣ ਚੁੱਕੀਆਂ ਔਰ ਪ੍ਰੋਫੈਸਰ ਤੱਕ ਕਈ ਬਣ ਚੁੱਕੀਆਂ। ਬੱਚੇ ਨਾਲ ਮੈਂ ਸਭ ਤੋਂ ਪਹਿਲੇ ਸਾਡੇ ਜਸਵਿੰਦਰ ਚੁੰਬਰ ਜੀ, ਉਹਨਾਂ ਦੀ ਬੱਚੀ ਆ। ਬੇਟਾ, ਕੀ ਨਾਂ ਤੇਰਾ?
ਵੀਨਸ।
ਵੀਨਾ।
ਯੈਸ।
ਕਿੰਨੇ ਨੰਬਰ ਆਏ ਜੀ?
ਮੇਰੇ 600 ਵਿੱਚੋਂ 586 ਆਏ ਆ, ਉਹਦਾ ਮੇਰੇ 97.66 ਪਰਸੈਂਟੇਜ ਆਈ ਆ।
ਜੀ, ਇਹ ਕਿਸ ਤਰ੍ਹਾਂ, ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ ਇਹਦੇ ਲਈ?
ਮਿਹਨਤ ਤਾਂ ਬਹੁਤ ਕਰਨੀ ਪਈ, ਰਾਤ ਤੱਕ ਪੜ੍ਹਨਾ ਪੈਂਦਾ ਸੀਗਾ, ਬਟ ਮਿਹਨਤ ਸਫਲ ਹੋ ਗਈ।
ਸਫਲ ਹੋ ਗਈ।
ਹਾਂਜੀ।
ਇਹ ਸਕੂਲ ਦਾ ਸਟਾਫ, ਜੇ ਸਕੂਲ ਟੀਚਰਾਂ ਦਾ ਕਹੀਏ ਜਾਂ ਪ੍ਰਿੰਸੀਪਲ ਮੈਡਮ ਦਾ ਕਰੀਏ, ਹਾਂਜੀ। ਇਹਨਾਂ ਦਾ ਕਿੱਦਾਂ ਦਾ ਸਾਥ ਰਿਹਾ ਤੁਹਾਡੇ ਨਾਲ?
ਇਹਨਾਂ ਦਾ ਤਾਂ ਬਹੁਤ ਵਧੀਆ ਸਾਥ ਰਿਹਾ, ਇਹਨਾਂ ਕਰਕੇ ਹੀ ਮੇਰੀ ਪੋਜੀਸ਼ਨ ਆਈ ਆ। ਬਹੁਤ ਵਧੀਆ, ਪ੍ਰਿੰਸੀਪਲ ਮੈਮ ਵੀ ਬਹੁਤ ਐਪਰੀਸ਼ੀਏਟ ਕਰਦੇ ਆ ਸਾਨੂੰ।
ਬੱਚਾ, ਕੀ ਬਣਨਾ ਚਾਹੁੰਦੇ ਵੱਡਾ ਹੋ ਕੇ?
ਮੈਂ IAS officer ਬਣਨਾ ਚਾਹੁੰਦੀ ਹਾਂ।
ਪਹਿਲੇ ਤਾਂ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਵੀ ਔਰ ਏਕਤਾ ਲਹਿਰ ਵੱਲੋਂ ਵੀ।
ਬਹੁਤ ਬਹੁਤ ਧੰਨਵਾਦ ਢੀਂਗਰਾ ਸਾਹਿਬ ਜੀ, ਤੁਸੀਂ ਏਕਤਾ ਲਹਿਰ ਦੀ ਟੀਮ ਵੱਲੋਂ ਆਪਣਾ ਟਾਈਮ ਕੱਢਿਆ, ਤੁਸੀਂ ਇਸ ਗੁਰੂ ਨਾਨਕ ਨੈਸ਼ਨਲ ਪਬਲਿਕ ਹਾਈ ਸਕੂਲ ਦੇ ਵਿੱਚ ਆਏ, ਬੱਚਿਆਂ ਦਾ ਹੌਸਲਾ ਵਧਾਇਆ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਸਕੂਲ 'ਚ ਆ ਕੇ ਸਾਨੂੰ, ਸਾਡੇ ਬੱਚਿਆਂ ਨੂੰ ਲੋਕਾਂ ਦੇ ਵਿੱਚ ਲਿਆ ਕੇ ਜਿਹੜਾ ਇਹ ਦਿਖਾਓਗੇ ਕਿ ਸਾਡੇ ਇਸ ਸਕੂਲ ਦੀਆਂ ਜਿਹੜੇ ਵਿਦਿਆਰਥੀ ਆ, ਉਹ ਕਿੰਨਾ ਵਧੀਆ ਕਰਦੇ ਆ। ਔਰ ਦੂਸਰਾ ਮੈਂ ਉਸ ਬਾਬਾ ਸਾਹਿਬ ਅੰਬੇਡਕਰ ਦਾ ਧੰਨਵਾਦ ਕਰਾਂਗਾ, ਜਿਨ੍ਹਾਂ ਦੀ ਬਦੌਲਤ ਮੈਂ ਆਪਣੇ ਬੱਚਿਆਂ ਨੂੰ ਇਹ ਫਿਰ ਐਪਰੀਸ਼ੀਏਟ ਕਰਦਾ ਕਿ ਇਹ ਹਮੇਸ਼ਾ ਉਹਨਾਂ ਵਾਂਗੂ ਉਹਨਾਂ ਨੂੰ ਮੰਨਣ ਤੇ ਉਹਨਾਂ ਨੂੰ ਪੜ੍ਹਨ। ਤੇ ਉਸ ਤੋਂ ਬਾਅਦ ਮੈਂ ਸਕੂਲ ਦੇ ਪੂਰੇ ਸਟਾਫ ਦਾ, ਮੈਡਮ ਪ੍ਰਿੰਸੀਪਲ ਸਾਹਿਬ ਦਾ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ, ਇਹਨਾਂ ਦੇ ਸਟਾਫ ਨੇ ਬੜੀ ਮਿਹਨਤ ਕੀਤੀ ਹੈ, ਕਿਉਂਕਿ ਬੱਚਾ LKG ਤੋਂ ਲੈ ਕੇ ਹੁਣ ਤੱਕ ਜਿਹੜਾ ਟੌਪ ਕਰਦਾ ਆਇਆ ਤੇ ਇਸ ਸਕੂਲ ਦੇ ਵਿੱਚ ਬੜੀ ਵਧੀਆ ਐਜੂਕੇਸ਼ਨ ਦਿੱਤੀ ਇਹਨਾਂ ਨੇ। ਤੇ ਜਿੱਥੇ 25% ਕਹਿੰਦੇ ਪੇਰੈਂਟਸ ਹੁੰਦਾ, ਉੱਥੇ 75% ਸਕੂਲ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਬਿਲਕੁਲ। ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹ ਬੱਚਿਆਂ ਦਾ ਸੁਪਨਾ ਹੁੰਦਾ ਕਿ ਇਹ ਟੌਪ ਕਰਨ ਕਿਸੇ ਸਕੂਲਾਂ ਦੇ ਵਿੱਚੋਂ ਆ ਕੇ। ਤੇ ਮੈਨੂੰ ਬੜੀ ਥੋੜ੍ਹੀ ਜਿਹੀ ਦੁੱਖ ਮਹਿਸੂਸ ਇਹ ਹੋਇਆ ਕਿ
ਦੁੱਖ ਨਹੀਂ ਕਹਿਣਾ ਜੀ ਆਪਾਂ।
ਨਹੀਂ, ਦੁੱਖ ਮਹਿਸੂਸ ਇੱਕ ਚੀਜ਼ ਦਾ, ਤਾਂ ਕਰਕੇ ਕਿ ਮੇਰੇ ਬੱਚੇ ਦੀ ਜਿਹੜੀ 2 ਨੰਬਰ ਜਾਂ 1.5 ਨੰਬਰ ਤੋਂ ਇੱਕ ਮੈਰਿਟ ਲਿਸਟ ਵਿੱਚ ਆਉਣ ਤੋਂ ਰਹਿ ਗਿਆ।
ਦੁੱਖ ਨਹੀਂ। ਹਾਂ, ਨਹੀਂ, ਦੁੱਖ ਨਹੀਂ। ਇੱਕ ਸਵਾਲ ਮੈਂ ਕਰਾਂਗਾ। ਹਾਂ, ਇੱਕ ਚੀਜ਼ ਸਵਾਲ ਮੈਂ ਕਰਾਂਗਾ। ਇੱਕ ਨੰਬਰ ਮਾਇਨੇ ਨਹੀਂ ਰਖਾਂਦੇ ਸਰ।
ਪਰ ਇਹ ਮੇਰੇ ਲਈ ਬੱਚਾ
ਮੈਂ ਪੁੱਛਣਾ ਚਾਹੁੰਦਾ ਤੁਹਾਡੀ ਬੇਟੀ ਦੇ, ਇੱਕ ਮਿੰਟ ਜੀ, ਤੁਹਾਡੀ ਬੇਟੀ ਦੇ ਸੁਪਨੇ ਬਹੁਤ ਉੱਚੇ ਆ।
ਬਿਲਕੁਲ, ਬਿਲਕੁਲ।
ਬਹੁਤ ਉੱਚਾ ਇਹ ਸੋਚ ਰਹੇ ਆ।
ਮੈਂ ਮਾਣ ਰੱਖਦਾ
ਇੱਕ ਅਫਸਰ ਬਣਨਾ ਚਾਹੁੰਦੇ ਨੇ ਸੋਚ ਕੇ।
ਹਾਂ।
ਤੁਸੀਂ ਇਹਨਾਂ ਦਾ ਹੌਸਲਾ ਵਧਾਉਣਾ ਆ।
ਨਹੀਂ, ਨਹੀਂ, ਬਿਲਕੁਲ, ਬਿਲਕੁਲ, ਹੌਸਲਾ ਮੇਰੇ, ਕਿਉਂਕਿ ਮੈਂ ਇਹਨਾਂ ਦੇ ਕਰਕੇ ਹੀ ਨਾ, ਮਤਲਬ ਕਿ ਕਾਫੀ ਕੁਛ ਜਿਹੜੀਆਂ ਬਹੁਤ ਚੀਜ਼ਾਂ ਕਰਦਾ ਪਿਆ ਕਿ ਬੱਚੇ ਮੇਰੇ ਗਾਂਹ ਟੌਪ ਕਰਨ ਕਿਤੇ ਨਾ ਕਿਤੇ ਵੀ। ਮੈਂ ਇਹਨਾਂ ਦੀ, ਮਤਲਬ ਕਿ ਕਹਿੰਦੇ ਹੁੰਦੇ ਨੇ, ਖਰਚੇ ਵੱਲੋਂ ਕੋਈ ਚੀਜ਼ ਦੀ ਪਰਵਾਹ ਨਹੀਂ ਕਰਦਾ। ਤਾਂ ਕਰਕੇ ਕਿ ਪੜ੍ਹ ਲਿਖ ਕੇ ਧੀਆਂ ਆ, ਧੀਆਂ ਅੱਗੇ ਜਾ ਕੇ ਨਾਮ ਰੋਸ਼ਨ ਸਾਡਾ ਕਰਨਗੀਆਂ, ਉਹ ਸਕੂਲ ਦਾ ਵੀ।
ਤੁਹਾਡੇ ਲਈ ਇਹ ਤੁਹਾਡੀਆਂ ਬੇਟੀਆਂ ਨਹੀਂ, ਬੇਟੇ ਆ ਤੁਹਾਡੇ।
ਬੇਟੇ, ਬੇਟੇ ਜੀ, ਬਿਲਕੁਲ, ਬੇਟੇ।
ਬਿਲਕੁਲ, ਮੰਨਣਾ ਚਾਹੋ।
ਮੈਂ ਇਹ ਸਕੂਲ ਸਟਾਫ ਦਾ, ਪੂਰੇ ਦਾ, ਪੂਰੇ ਯੂਨਿਟ ਦਾ, ਇਹਨਾਂ ਦੇ ਦਾ, ਪੂਰੇ ਦੇ ਮੈਡਮਾਂ ਦਾ ਔਰ ਪੂਰੇ ਮੈਡਮ ਪ੍ਰਿੰਸੀਪਲ ਸਾਹਿਬ ਦਾ ਔਰ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਕਿਉਂਕਿ ਅੱਜ ਬੱਚੇ ਨੇ ਖੁਸ਼ੀ ਦਾ ਦਿਨ ਆ, ਤੇ ਤੁਹਾਡਾ ਵੀ ਬਹੁਤ ਬਹੁਤ ਇੱਥੇ ਪਹੁੰਚਣ ਤੇ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਤੁਹਾਨੂੰ ਤਸਵੀਰਾਂ ਜਿਹੜੀਆਂ ਗੁਰੂ ਨਾਨਕ ਨੈਸ਼ਨਲ ਪਬਲਿਕ ਸਕੂਲ ਜਲੰਧਰ ਰੋਡ ਤੋਂ ਬੱਸ ਸਟੈਂਡ ਦੇ ਸਾਹਮਣੇ ਦਿਖਾ ਰਹੇ ਸੀ, ਜਿੱਥੇ ਕਿ ਇਸ ਸਕੂਲ ਨੇ ਮੱਲਾਂ ਮਾਰੀਆਂ ਔਰ ਮੇਰੇ ਪਿੱਛੇ ਜਿਹੜੇ ਬੱਚੇ ਦੇਖ ਰਹੇ ਹੋ, ਟੋਪਰ ਆਏ ਨੇ। ਹਰ ਬੱਚੇ ਦਾ ਮਾਪੇ ਦਾ ਹੁੰਦਾ ਆ, ਸਕੂਲ ਸਟਾਫ ਦਾ ਹੁੰਦਾ ਵਾ ਕਿ ਉਹਨਾਂ ਦਾ ਸਕੂਲ ਦਾ ਨਾਂ ਚਮਕੇ, ਮਾਪਿਆਂ ਦਾ ਨਾਂ ਹੁੰਦਾ ਵਾ ਉਹਨਾਂ ਦੇ ਬੱਚਿਆਂ ਦਾ ਨਾਂ ਚਮਕੇ। ਇਹ ਅੱਜ ਚਮਕਾ ਕੇ ਦਿਖਾਇਆ, ਇਹ ਵੱਡੇ ਅਫਸਰ ਜ਼ਰੂਰ ਬਣਨਗੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।